ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ ਨਾਮਜ਼ਦ ਜਗਰੂਪ ਸਿੰਘ ਦਾ ਜਿਹੜਾ ਭਰਾ ਹੈਗਾ ਜੁਗਰਾਜ ਸਿੰਘ, ਜਿਸ ਦਾ ਮਰਡਰ ਕਰ ਦਿੱਤਾ ਗਿਆ ਸੀ, ਉਸ ਮਰਡਰ ਦੇ ਨਾਲ ਜਿਹੜੇ ਸੰਬੰਧਿਤ ਤਿੰਨ ਜਿਹੜੇ ਗੈਂਗਸਟਰ ਹੈ ਉਹ ਰੋਪੜ ਪੁਲਿਸ ਵੱਲੋਂ ਜਿਹੜੇ ਆ ਉਹ ਕਾਬੂ ਕੀਤੇ ਗਏ। ਅਸੀਂ ਉਸ ਸਥਾਨ ਦੇ ਉੱਤੇ ਮੌਜੂਦ ਹਾਂ। ਰੋਪੜ ਪੁਲਿਸ ਵੱਲੋਂ ਰਾਤ ਡੇਢ ਵਜੇ ਦੇ ਕਰੀਬ ਇਸ ਸਥਾਨ ਦੇ ਉੱਤੇ ਜਦੋਂ ਰੋਪੜ ਪੁਲਿਸ ਪਹੁੰਚੀ, ਪੁਲਿਸ ਨੂੰ ਸੂਚਨਾ ਮਿਲੀ ਵੀ ਇਸ ਜਿਹੜੀ ਖੰਡਰਨੁਮਾ ਜਿਹੜੀ ਕੋਠੀ ਹੈਗੀ ਆ, ਇਸ ਕੋਠੀ ਦੇ ਵਿੱਚ ਤਿੰਨ ਜਿਹੜੇ ਗੈਂਗਸਟਰ ਹੈ ਉਹ ਜਿਹੜੇ ਲੁਕੇ ਹੋਏ ਨੇ। ਤਾਂ ਜਦੋਂ ਪੁਲਿਸ ਨੇ ਜਾ ਕੇ ਇੱਥੇ ਆ ਕੇ ਚੈੱਕ ਕੀਤਾ ਤਾਂ ਉਸ ਦੌਰਾਨ ਜਿਹੜੀ ਫਾਇਰਿੰਗ ਵੀ ਦੋਨਾਂ ਵੱਲੋਂ ਹੋਈ, ਗੈਂਗਸਟਰਾਂ ਵੱਲੋਂ ਵੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਪੁਲਿਸ ਵੱਲੋਂ ਵੀ ਜਿਹੜੀ ਜਵਾਬ ਜਵਾਬੀ ਜਿਹੜੇ ਫਾਇਰ ਹੈ ਉਹ ਗੈਂਗਸਟਰਾਂ ਦੇ ਉੱਤੇ ਕੀਤੇ ਗਏ, ਜਿਸ ਦੌਰਾਨ ਇੱਕ ਜਿਹੜਾ ਗੈਂਗਸਟਰ ਹੈਗਾ ਉਸ ਦੇ ਪੈਰ ਦੇ ਉੱਤੇ ਗੋਲੀ ਲੱਗਣ ਦੇ ਨਾਲ ਉਹ ਜ਼ਖਮੀ ਵੀ ਹੋਇਆ ਹੈ। ਤੁਹਾਨੂੰ ਇਹ ਕੋਠੀ ਦਿਖਾਉਂਦੇ ਆ, ਜਿਸ ਕੋਠੀ ਦੇ ਵਿੱਚ ਇਹ ਗੈਂਗਸਟਰਾਂ ਨੇ ਆਪਣਾ ਠਹਿਰਾਓ ਬਣਾਇਆ ਹੋਇਆ ਸੀਗਾ, ਜਿੱਥੇ ਇਹ ਰਹਿ ਰਹੇ ਸਨ। ਇਹ ਕੋਠੀ ਹੈਗਾ, ਪਰ ਇਸ ਕੋਠੀ ਦੀ ਹਾਲਤ ਦੇਖ ਕੇ ਤੁਸੀਂ ਸਹਿਜੀ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਕੋਠੀ ਜਿਹੜੀ ਆ ਉਹ ਰਹਿਣ ਲਾਇਕ ਜਿਹੜੀ ਆ ਉਹ ਨਹੀਂ ਦਿਖਦੀ, ਕਿਉਂਕਿ ਇਸ ਕੋਠੀ ਦੇ ਕੋਈ ਵੀ ਦਰਵਾਜ਼ਾ, ਕੋਈ ਵੀ ਖਿੜਕੀ ਜਿਹੜੀ ਆ ਉਹ ਨਹੀਂ ਲੱਗੀ ਹੋਈ ਔਰ ਇੱਥੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਰਹਿਣ ਦਾ ਜਿਹੜਾ ਬੰਦੋਬਸਤ ਹੈਗਾ ਉਹ ਨਹੀਂ ਹੈਗਾ। ਕੋਠੀ ਦੀ ਜੇਕਰ ਹਾਲਤ ਦੇਖੀ ਜਾਵੇ ਤਾਂ ਬਹੁਤ ਗੰਦ ਜਿਹੜਾ ਕੋਠੀ ਦੇ ਵਿੱਚ ਪਿਆ ਹੋਇਆ, ਬਿਲਕੁਲ ਵੀ ਸਾਫ਼ ਸਫਾਈ ਤੱਕ ਵੀ ਇਸ ਕੋਠੀ ਦੇ ਵਿੱਚ ਨਹੀਂ ਹੈਗੀ। ਪਰ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਵੀ ਇਸ ਕੋਠੀ ਦੇ ਵਿੱਚ ਰਾਤ ਨੂੰ ਡੇਢ ਵਜੇ ਦੇ ਕਰੀਬ ਜਦੋਂ ਪੁਲਿਸ ਪਹੁੰਚੀ ਤਾਂ ਇਹ ਗੈਂਗਸਟਰਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਤੇ ਇਸ ਫਾਇਰ ਦੌਰਾਨ ਜਿਹੜੀ ਮੁੱਠਭੇੜ ਦੇ ਦੌਰਾਨ ਜਿਹੜੇ ਇਹ ਤਿੰਨੋਂ ਜਿਹੜੇ ਗੈਂਗਸਟਰ ਹੈ ਉਹ ਰੋਪੜ ਪੁਲਿਸ ਵੱਲੋਂ ਕਾਬੂ ਕਰ ਲਏ ਗਏ ਨੇ।
ਕਿ ਭਿੰਡਰ ਨਗਰ ਵਿੱਚ ਇੱਕ ਅਬੈਂਡਨਡ ਬਿਲਡਿੰਗ ਹੈਗੀ ਹੈ ਜਿੱਥੇ ਕੁਝ ਬੰਦੇ ਲੁਕੇ ਹੋਏ ਨੇ। ਸਾਡੇ ਐਸਐਚਓ ਸਾਹਿਬ ਨੂਰਪੁਰ ਬੇਦੀ ਤੇ ਸੀਆਈਏ ਦੀ ਟੀਮ ਨੇ ਜਾ ਕਰਕੇ ਉੱਥੇ ਘੇਰਾ ਪਾਇਆ ਔਰ ਜਦੋਂ ਘੇਰੇ ਦੌਰਾਨ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਮੁਲਜ਼ਮ ਸੀਗੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ। ਉਹਨਾਂ ਵੱਲੋਂ ਤਿੰਨ ਰਾਊਂਡ ਫਾਇਰ ਕੀਤੇ ਗਏ, ਜਿਹੜੀ ਸਾਡੀ ਗੱਡੀ ਜਿਹੜੀ ਹੈਗੀ ਹੈ ਸਰਕਾਰੀ ਗੱਡੀ ਉਹ 'ਤੇ ਵੱਜੇ ਔਰ ਰਿਟੈਲੀਏਟਰੀ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਦੀ ਟੀਮ ਵੱਲੋਂ ਕੀਤਾ ਗਿਆ, ਜਿਹਦੇ 'ਚ ਸੱਤ ਰਾਊਂਡ ਫਾਇਰ ਕੀਤੇ ਗਏ, ਜਿਹਦੇ 'ਚੋਂ ਇੱਕ ਗੋਲੀ ਜਿਹੜੀ ਹੈਗੀ ਹੈ ਉਹ ਇੱਕ ਮੁਲਜ਼ਮ ਤੇ ਲੱਗੀ ਹੈਗੀ ਹੈ, ਜਿਹਦਾ ਨਾਮ ਹੈਗਾ ਗੁਰਵਿੰਦਰ ਸਿੰਘ ਉਰਫ ਭੋਲਾ। ਇਹ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ ਹੈਗਾ ਔਰ ਇੱਥੇ ਪਹਿਲਾਂ ਕਾਫੀ ਪਰਚੇ ਹੈਗੇ ਨੇ। ਜਦੋਂ ਬਾਕੀ ਬੰਦਿਆਂ ਨੂੰ ਕਾਬੂ ਕਰਕੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿਹੜੇ ਤਿੰਨ ਮੁਲਜ਼ਮ ਹੈਗੇ ਨੇ ਇਹਨਾਂ ਦਾ ਜਿਹੜਾ ਆਈਡੈਂਟੀਫਿਕੇਸ਼ਨ ਜਿਹੜਾ ਹੈਗਾ ਗੁਰਵਿੰਦਰ ਭੋਲਾ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ ਦੇ ਨਾਮ ਤੇ ਹੋਇਆ ਹੈਗਾ। ਔਰ ਜਿਹੜਾ ਪਿਛਲੇ ਸਮੇਂ ਵਿੱਚ ਇੱਕ ਮਰਡਰ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਵਿੱਚ ਹੋਇਆ ਸੀਗਾ ਚਾਰ ਜੁਲਾਈ ਨੂੰ, ਜਿਹਦੇ ਵਿੱਚ ਜਿਹੜਾ ਜਗਰੂਪ ਰੂਪਾ ਸੀਗਾ ਮੂਸੇਵਾਲਾ ਮਰਡਰ ਕੇਸ ਵਿੱਚ ਇਨਵੋਲਵਡ ਸੀ, ਜਿਹਦਾ Encounter ਹੋਇਆ ਸੀ ਬਾਅਦ ਵਿੱਚ, ਉਹਦੇ ਭਰਾ ਨੂੰ ਕੁਝ ਅਣਪਛਾਤੇ ਬੰਦੇ ਆ ਕਰਕੇ ਦਿਨ ਦਹਾੜੇ ਗੋਲੀ ਮਾਰ ਕਰਕੇ ਚਲੇ ਗਏ ਸੀਗੇ। ਉਹ ਇਹ ਬੰਦੇ ਉਹਦੇ ਵਿੱਚ ਇਨਵੋਲਵਡ ਸੀਗੇ ਔਰ ਕਾਫੀ ਟਾਈਮ ਤੋਂ ਫਰਾਰ ਚੱਲ ਰਹੇ ਸੀਗੇ। ਕਾਫੀ ਅਠਾਰਾਂ ਇਹਨਾਂ ਨੇ ਬਾਹਰ ਜੈਪੁਰ, ਦੇਹਰਾਦੂਨ ਔਰ ਹੋਰ ਦੂਜੀ ਥਾਵਾਂ ਤੇ ਵੀ ਲਈ ਲਿੱਤੀਆਂ ਸੀਗੀਆਂ ਔਰ ਕੱਲ ਰਾਤ ਇਹ ਸਾਡੇ ਏਰੀਏ 'ਚ ਆ ਕੇ ਠਹਿਰੇ ਸੀਗੇ, ਜਦੋਂ ਸਾਡੀ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਤੇ ਹੁਣ ਅਦਾਲਤ ਦੇ ਵਿੱਚ ਇਹਨਾਂ ਗੈਂਗਸਟਰਾਂ ਨੂੰ ਪੇਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਦਾ ਕਹਿਣਾ ਵੀ ਪਤਾ ਚੱਲੇਗਾ ਵੀ ਇਹ ਗੈਂਗਸਟਰ ਇੱਥੇ ਕਿਉਂ ਆਏ ਸੀ, ਕੀ ਇਹਨਾਂ ਦਾ ਇੱਥੇ ਆਉਣ ਦਾ ਮਕਸਦ ਸੀਗਾ ਤੇ ਇਹ ਕੋਠੀ ਕਿਸ ਦੀ ਹੈ, ਕੀ ਕੋਠੀ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਹੈ, ਇਹ ਆਉਣ ਵਾਲੀ ਤਫਤੀਸ਼ ਦੇ ਵਿੱਚ ਸਾਹਮਣੇ ਆਵੇਗਾ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, P T C news, Ropar.